ਆਹ ਦੇਖੋ ਬਾਈ, ਪਨੀਰੀ ਪੱਟ ਲਿਆ ਆ। ਆ ਲੈ, ਕਿੰਨੇ ਆ? ਆ ਲਓ, ਆ ਦੇਖੋ ਬਾਈ। ਓਏ ਉਰੇ ਐ ਰੱਖ ਮਿੱਤਰ, ਪੁੱਠਾ ਹੱਥ ਕਰ ਲਿਆ। ਆ ਦੇਖੋ ਬਾਈ ਪੂਰੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਜਗਦੀਪ ਦੇ ਖੇਤ ਚ ਪਹੁੰਚਿਆ ਹੋਇਆ। ਸਾਡੀ ਲਾਈਨ ਹੋ ਗਈ ਇੱਧਰ ਤੋਂ ਹੁਣ ਮੰਡ ਵਾਲੀ ਬਿਰਲੇ ਤੋਂ। ਆਹੀ ਦੇਖਣ ਆਏ ਤੇ ਇਹ ਕਹਿੰਦਾ ਮੋਟਰ ਪਾਣੀ ਨਹੀਂ ਕੱਢਦੀ ਹੈਗੀ, ਗੇੜੇ ਪੁੱਠੇ। ਠੀਕ ਹੈ, ਤੇ ਇਹ ਕਹਿੰਦਾ ਇੱਕ ਹੋਰ ਤਜਰਬਾ ਦੇਖਿਆ ਬਾਈ, ਡਾਏ ਦਾ ਫਰਕ ਦੇਖੋ। ਜਦ ਪਹਿਲਾਂ ਦੇਖ ਕੇ ਗਏ ਤੇ ਜਗਦੀਪ ਵਿੱਚ ਐਨ ਦਿਖਦਾ ਤਾਂ ਹੁਣ ਜਗਦੀਪ ਦੀ ਗਰਦਨ ਗਰਦਨ ਦਿਖਦੀ ਹੈ। ਉੱਪਰਲੇ ਖੇਤ ਚ ਉਹ ਵੀ ਹਟ ਜੂਗੀ। ਇਹਨੇ ਰੇਹ ਬਹੁਤ ਪਾਇਆ ਬਾਈ ਕਿੱਲੇ ਦੇ ਤੇ।
ਉੱਪਰ ਅਠੱਤੀ ਤੇ ਉੱਪਰ ਆਵਾ ਕਾਲੇ।
ਟੋਟਲ ਕਿੰਨੇ ਪੈ ਗਏ ਹੁਣ ਜਗਦੀਪ
ਟੋਟਲ ਤਿੰਨ ਸਾਡੇ।
ਹੁਣ ਤੱਕ ਜੱਦਾ ਬੀਜਿਆ? ਮੈਂ ਕਹਿੰਦਾ ਪਾ ਦੇਣ।
ਹਾਂ, ਪਹਿਲਾਂ ਤਾਂ ਮੈਂ ਪਾਇਆ ਹੀ ਨਹੀਂ ਚ, ਬਿਜਾਈ ਟਾਈਮ ਨਹੀਂ ਪਾਇਆ ਇੱਕ ਵੀ ਥੈਲਾ।
ਹਾਂ, ਅੱਛਾ ਪੰਮੇ
ਹਾਂ ਹਾਂ ਹਾਂ।
ਹੂੰ
ਇੱਧਰ ਬਾਈ ਪੰਮਾ ਬਾਈ ਵੀ ਆਇਆ ਬਾਈ।
ਹੋਰ ਜੀ
ਪੰਮਾ ਇਹਦਾ ਵੀ ਬਾਈ ਚੈਨਲ ਬਣ ਗਿਆ, ਉਹਨੂੰ ਵੀ ਸਬਸਕ੍ਰਾਈਬ ਕਰੋ ਵੱਧ ਤੇ ਵੱਧ। ਕਿਆ ਨਾਮ ਤੇ ਪੰਮਾ?
ਪੰਮਾ ਬਾਈ।
ਪੰਮਾ ਬਾਈ ਦੇ ਨਾਂ ਤੇ ਹੀ ਆ। ਅੱਛਾ ਅੱਛਾ, ਇਹ ਆਪਣੇ ਆਪਣੇ ਨਾਂ ਤੇ ਹੀ ਰੱਖੇ ਮੈਂ ਬਾਈ। ਸਾਡਾ ਤਾਂ ਉਹ ਕੰਮ ਹੋ ਗਿਆ ਨਾਭੇ ਵਾਲੇ ਜਿਹੜੀ ਜਿਵੇਂ ਕੰਬਾਈਨ ਕੱਲੇ ਕੱਲੇ ਨਾਂ ਤੇ ਹੈ ਨਾ ਜਿਹੜਾ।
ਥੋੜਾ ਐ ਚੌਂਕ, ਥੋੜਾ ਐ ਚੌਂਕ ਬਣ ਗਿਆ
ਹਾਂ ਹਾਂ, ਤੇ ਉਹ ਦੇਖੋ ਬਾਈ ਗੰਨਾ ਬਹੁਤ ਵਧੀਆ ਆ ਜਿਹੜਾ ਸੀੜੇ ਦਾ ਯਾਰ
ਹੈ।
ਜਿੰਦੇ ਗੱਲ ਕਰੀ ਦੀ ਮਿੱਟੀ ਹੈ ਜਿੰਦੇ ਗੱਲ।
ਹੈ, ਇਹ ਜਿੰਦੇ ਨਾਲ ਕਰੀ।
ਜਿੰਦੇ ਨਾਲ ਕਰੀਦੀ ਵਧੀਆ ਯਾਰ।
ਉਦੋਂ ਅਸਲ ਚ ਮੇਰੇ ਤੇ ਆ ਨਹੀਂ ਹੋਇਆ, ਮੈਂ ਗਿਆ ਕਿੱਥੇ ਗਿਆ ਤਾਂ ਮੈਂ
ਉਹ ਅਸਲ 'ਚ ਜਿੰਦਾ ਨਾ ਪੰਮੇ ਸਾਲੀਆਂ ਲਿੰਕਾਂ ਨਹੀਂ ਦੀਆਂ।
ਇਹਦੇ ਲਿੰਕਾ ਟਰੈਕਟਰ ਦੇ ਠੀਕ ਨਹੀਂ ਹੈਗਾ, ਫਿਕਸ ਨਹੀਂ ਹੁੰਦੀ ਤੇ।
ਉਹ ਫਿਰ ਮੈਂ ਗਿਆ ਵੀ ਤਾਂ ਕਿਤੇ ਯਾਰ।
ਇੱਕ ਥੋੜਾ ਗੰਨਾ ਵੀ ਜ਼ਿਆਦਾ ਬੜਾ ਦਾ, ਜੇ ਗੰਨਾ ਥੋੜਾ ਜਿਹਾ ਹੋ ਦਸ ਕੁ ਦਿਨ ਪਹਿਲਾਂ ਹੋ ਜਾਂਦਾ ਕਾਲੇ, ਫੇਰ ਸੈੱਟ ਦਾ।
ਹਾਂ, ਫੇਰ ਲੋਟ ਤਾਂ ਸਹੀ ਗੱਲ ਹੈ। ਗੰਨਾ ਬਾਈ ਇੱਕ ਨੰਬਰ ਹੋ ਗਿਆ, ਉੱਪਰਲਾ ਹੋਰ ਵੀ ਜ਼ਿਆਦਾ ਵਧੀਆ ਹੋ ਗਿਆ ਨਾ।
ਦਸ ਦਿਨ ਦਾ ਵੀ ਚੱਕਰ ਨਹੀਂ ਅਸਲ ਚ। ਮੈਂ
ਫੇਰ ਇਹਦਾ ਮਤਲਬ ਅਸੀਂ ਤਾਂ ਬਹੁਤ ਪਾਤਿਆ, ਫਿਰ ਵੀ ਉਹਨੇ ਇਹਦਾ ਮਤਲਬ ਫੇਰ ਆਹ ਠੀਕ ਆ ਕੰਮ ਬਾਅਦ ਵਾਲਾ।
ਨਹੀਂ, ਫਿਰ ਇਹ ਕੱਤਕੀ ਚੀਜ਼ ਦਾ ਫਰਕ ਹੈ ਉਹ ਨਹੀਂ ਨਾਲੇ,
ਤੈਨੂੰ ਮੈਂ ਕਣਕ ਕਿਹਾ ਦਾ ਤੂੰ ਭਰ ਕੇ ਨਾ ਬੀਜ।
ਹੈਂ,
ਉਹ ਕੱਤਕੀ ਦਾ ਫਰਕ ਹੈ ਉਹ ਨਹੀਂ,
ਸਹੀ ਗੱਲ। ਹਾਂ, ਇਹਨੇ ਸੰਨਮਾ ਰੱਖਿਆ ਹੋਇਆ ਇਹ,
ਸੰਨਵੀਂ ਚੀਜ਼ ਦਾ ਫਰਕ ਹੈਗਾ ਹੀ ਆ।
ਇਹਦਾ ਗੱਲ ਹੈਗੀ ਆ ਬਾਈ।
ਨਹੀਂ ਪੰਮੇ, ਹੁਣ ਜਿੱਕਣਾ ਤੈਨੂੰ ਬਾਹਰ ਦਿਖਾਉਂਦਾ ਨਾ ਗੰਨਾ ਇੰਨਾ ਫਰਕ ਤਾਂ ਨਹੀਂ ਲੱਗਦਾ, ਵਿੱਚ ਵਿੱਚ ਆ ਕੇ ਸੰਘਣਾ ਨਹੀਂ ਹੈਗਾ।
ਸੰਨਮਾ ਖੇਤ ਆ ਬਾਈ, ਤਾਂ ਹੀ ਫਰਕ ਆ ਬਾਈ ਇਹਦਾ ਗੰਨੇ ਦਾ। ਇਹਦੀ ਹਾਈਟ ਹੁਣ ਛੇ ਫੁੱਟ ਤੇ ਗੇੜ ਹੋ ਚੱਲੀ ਸਮਝ ਲਓ,
ਹਾਂ, ਸਾਢੇ ਪੰਜ ਹੋ ਗਈ, ਛੇ
ਇਹ ਤੇ ਵੱਧ ਆ ਯਾਰ।
ਸਾਢੇ ਪੰਜ ਹੋ ਗਈ। ਜਗਦੀਪ ਐ ਇਹਨਾਂ ਕਰ ਤੂੰ ਬੱਟ ਪਾ ਖੜਿਆ, ਹੇਠਾਂ ਖੜਿਆ ਹੁਣ ਡੂੰਘੇ ਚ ਯਾਰ।
ਹੋਰ ਵਧਾ ਰਿਹਾ
ਹੈਂ, ਜੇ ਹੋਰ ਚੱਕ ਦਵਾਂ ਹੇਠਾਂ ਤੇ ਦਿਖਾ ਦਿੰਦਾ ਏ। ਹੁਣ ਇਹ ਕਰਦੀ ਐ ਸੀਰਾ ਵੀ ਬਹੁਤ ਗੰਨਾ ਵੜ ਹੋ ਗਿਆ
ਆਹੋ, ਤੈਨੂੰ ਤਾਂ ਦਿਖਦਾ ਵਿੱਚ ਖੜਾ ਹੀ ਨਹੀਂ ਦਿਖਦਾ,
ਤੇ ਮੇੜੇ ਬੰਦੀ ਐ
ਹੈਂ।
ਵੀ ਵਿੱਚ ਖੜਾ ਨਹੀਂ ਦਿਖਦਾ।
ਹਾਂ, ਦੇਖ ਰਿਹਾ ਉਹਨਾਂ ਵੀ ਕਰ ਦਿੰਦਾ।
ਨਹੀਂ, ਅਠੱਤੀ ਦਾ ਛੇ ਫੁੱਟ ਦੇ ਉੱਪਰ ਆ, ਉਹ ਚ ਨਹੀਂ ਦਿਖਦਾ, ਉਹ ਚ ਨਹੀਂ ਦਿਖਦਾ ਹੈਗਾ।
ਉਹ ਬੜਾ ਹੈ, ਉਹ ਬੜਾ ਹੈ।
ਅਠੱਤੀ ਦੀ ਯਾਰ, ਅਠੱਤੀ ਨਾਲ ਦਾ ਬੀਜੇ ਨਹੀਂ ਕੋਈ ਹੈਗਾ।
ਹਾਂ,
ਹਾਂ,
ਪੰਗਾ ਇਹ ਵੀ ਉਹਨੂੰ ਬਿਮਾਰੀਆਂ ਢਾਉਣ ਲੱਗ ਗਈਆਂ
ਤਾਂ ਲੱਗ।
ਸਹੀ ਗੱਲ ਹੈ, ਵਜਨ ਵੀ ਪੂਰਾ।
ਪਰ ਮੋਢੇ ਨੂੰ ਜ਼ਿਆਦਾ, ਬੀਜਣ ਨੂੰ ਬਿਮਾਰੀ ਘੱਟ ਆ ਪੰਮੇ।
ਬੀਜਣ ਨੂੰ।
ਹੂੰ,
ਬੀਜਣ ਨੂੰ ਬਿਮਾਰੀ ਘੱਟ ਆ, ਮੋਢੇ ਨੂੰ ਥੋੜੀਆਂ ਜ਼ਿਆਦਾ।
ਮੋਢੇ ਨੂੰ ਹੈਗੀ। ਮੈਂ ਕੱਲ ਕਰੀਆਂ ਨਹੀਂ ਤੇਰੇ ਸਾਹਮਣੇ।
ਆਹ ਦੇ ਆ ਲੈਣਾ ਨਹੀਂ ਵੈਸੇ, ਜਿੰਨਾ ਕਾ ਅਸੀਂ ਉਹ ਕਰਨਾ ਉਹਨਾਂ ਕਾ ਲੱਗੇ ਦਿਖਦੀਆਂ ਵੈਸੇ।
ਆਦੇ ਸਾਫ ਐਨ ਹੋ ਗਿਆ ਦੀਆਂ, ਬਣਨੀ ਗੱਲ ਬਹੁਤ ਸੋਹਣੀ ਸੀ
ਹਾਂ,
ਹੈਨਾ।
ਚੱਲ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਹੌਲੀ ਹੌਲੀ ਸਿੱਖਦੇ ਆ ਸਭ ਕੁਝ, ਗਾਹਾਂ ਨੂੰ ਹੋਰ ਤਜਰਬਾ ਆ ਜਾਣਾ ਆਪਾਂ ਨੂੰ।
ਹਾਂ
ਟਰੈਕਟਰ ਲਿਆਓ ਛੋਟਾ ਜਿਹਾ ਇੱਕ ਸਾਲਾ,
ਤਾਂ ਹੀ ਤਾਂ ਤੈਨੂੰ ਕਹਿੰਦਾ ਵੀ ਚਾਰ ਫੁੱਟ ਵੀ ਬੀਜਣਾ।
ਹਾਂ ਹਾਂ,
ਟਰੈਕਟਰ ਲਿਆਓ ਇੱਕ ਛੋਟਾ ਜਿਹਾ। ਆ ਵੀ ਬੀਜ ਦੇਣੇ ਮੈਂ ਦੋ ਕਿੱਲੇ।
ਗੰਨੇ ਦੇ ਹੀ
ਹਾਂ,
ਚਲ ਵਧੀਆ।
ਚੱਲ
ਜਵੀ ਵਾਲਾ ਬੀਜਣਾ।
ਚਲ ਆਇਆ ਪਨੀਰੀ ਦੇਖ ਕੇ ਆਈਏ ਮੜੀ ਜੀ ਯਾਰ ਜਗਦੀਪ ਸਿੰਘ।
ਲੋ ਬਈ ਸਾਡੇ ਇੱਧਰ ਬੋਰ ਵਾਲੀਆਂ ਆਹ ਚੱਲਦੀਆਂ ਲੋਕਲ, ਤੇ ਤਿੰਨ ਦਿਨਾਂ ਚ ਦੋ ਤਿੰਨ ਦਿਨਾਂ ਚ ਬੋਰ ਕਰ ਦਿੰਦੇ ਆ। ਮੰਗੂ ਵੀ ਲੱਗਿਆ ਹੋਇਆ। ਔਰ ਆਈ ਰੇਤਾ ਆ ਜਾਂਦਾ ਬਾਈ ਥੋੜੀ ਦੇਰ ਬਾਅਦ ਸਾਡੇ ਬਾਅਦ ਇੱਕ ਤੋਂ ਫਿੱਟ। ਕਿੰਨੇ ਪੈ ਪੈ ਗਏ ਮੰਗੂ? ਬਸ ਦੋ ਤਿੰਨ ਦਿਨਾਂ ਬਾਅਦ, ਦੋ ਪੈਪਾਂ ਦੇ ਬਾਅਦ ਰੇਤਾ ਆ ਜਾਂਦਾ। ਹੂੰ ਆ ਬੋਕੀ ਨਾਲੇ ਬੋਰ ਹੁੰਦਾ, ਮਿੱਟੀ ਰੇਤਾ ਕੱਢ ਲੈਂਦਾ ਹੇਠ ਤੇ ਬਾਈ, ਬੋਰ ਹੇਠਾਂ ਜਾਈ ਜਾਂਦਾ ਹੈ। ਲੋ ਬਾਈ ਜਗਦੀਪ ਦੇ ਖੇਤ ਤੋਂ ਬਾਅਦ ਆ ਗਿਆ ਆਪਣੀ ਪਨੀਰੀ ਕੋਲ। ਜਗਦੀਪ ਦੀ ਵੀ ਪਨੀਰੀ ਦੇਖਿਆ ਆ ਤਾਂ ਬਾਈ ਛਿੱਦੀ ਉਹ ਪਈ ਜਾਂਦੀ ਆ, ਪਤਾ ਨਹੀਂ ਕਿਆ ਚੱਕਰ ਹੈਗਾ ਕਿਆ ਨਹੀਂ, ਪਤਾ ਨਹੀਂ। ਪਹਿਲਾਂ ਸਨਕੋਰ ਪਾਈ ਹੋਈ ਤੀ ਉਹਦੇ ਕਰਕੇ ਇਹ ਐ ਜਿਵੇਂ ਜਿਵੇਂ ਬੜੀ ਹੋਈ ਜਿਵੇਂ ਹੋਰ ਛਿੱਦੀ ਜਿਹੀ ਲੱਗੀ ਜਾਂਦੀ ਹੈ, ਪਤਾ ਨਹੀਂ ਤਾਂ। ਪਰ ਛਿੱਦੀ ਨੂੰ ਲੁਕਾਉਣਾ ਚਾਹੀਦਾ ਤਾਂ। ਇੱਕ ਹੋਰ ਹੋਣ ਲੱਗੇ ਜਗਦੀਪ, ਉੱਗਲ ਜਿਹੇ ਜਿਵੇਂ ਗਿਰਦੇ ਆ ਬੂਟੇ ਜਿਹੇ, ਆਹ ਕਿਆ ਚੱਕਰ ਹੈ ਯਾਰ?
ਡੱਕੇ ਜੇ ਪੱਟ ਹੁੰਨੇ ਸਾਲੇ ਹਨਾ, ਡੱਕੇ ਜੇ ਪੱਟ ਹੁੰਨੇ ਆ।
ਹੈਂ ਹਾਂ, ਪਤਾ ਨਹੀਂ ਤਾਂ ਕਿਆ ਜਾਨਵਰ ਕਰਦਾ, ਪਤਾ ਨਹੀਂ ਕਾਹਦੇ ਟੇਢੀ ਜਿਹੀ ਹੋਈ ਜਾਂਦੀ ਹੈ।
ਜਾਨਵਰੇ ਹੋਊਗਾ, ਜਾਨਵਰੇ ਹੋਊਗਾ, ਪਤਾ ਨਾ ਉਹਦੀ।
ਹੈਂ ਬਾਕੀ ਜਗਦੀਪ ਨੂੰ ਵੀ ਕਿਹਾ, ਇਹ ਪਨੀਰੀਆਂ ਬਾਈ ਗਰਮੀ ਕਰਕੇ ਬਹੁਤ ਬੁਰਾ ਹਾਲ ਹੋਇਆ, ਕੁਛ ਤਾਂ ਊਂ ਵਿੱਚ ਚੰਗੀ ਨਹੀਂ ਜੰਮੀ, ਲੂਹ ਜੇ ਗਈ ਆ ਜਿਹੜੀਆਂ ਤੂਈਆਂ ਥੋੜ੍ਹੀ ਬਹੁਤੀਆਂ ਬੜੀਆਂ। ਬਾਕੀ ਜਗਦੀਪ ਵਾਲੀ ਦੀ ਜਿਹੜੀ ਪਨੀਰੀ ਆ ਉਹਦੀ ਤੂਈ ਹਲੇ ਘੱਟ ਦੀ, ਮੇਰੇ ਇਹਦੀ ਤੂਈਆਂ ਬੜੀਆਂ ਤੀਆਂ, ਇਹ ਫਰਕ ਆ।
ਹਾਂ,
ਉਹ ਫਿਰ ਉਹ ਗਰਮੀ ਨੇ ਫੂਕਤੀਆਂ।
ਮੇਰੇ ਤਾਂ ਹਿਸਾਬ ਏਰੀਓ ਜੰਮੀ ਹੋਈ ਸੀ,
ਹਾਂ, ਉਹ ਗਰਮੀ ਨੇ ਫੂਕਤੀਆਂ, ਇਹ ਚੱਕਰ ਪੈ ਗਿਆ, ਗਰਮੀ ਬਹੁਤ ਪਈ ਪਈ ਆ।
ਉਹ ਵੀ ਹੋ ਸਕਦਾ। ਪਰ ਤਾਂ ਦੂਏ ਦਿਨ ਵੀ ਪਾਣੀ ਲਾਇਆ, ਮੈਂ ਪਾਣੀ ਵੀ ਤੀਏ ਦਿਨ ਲਾਇਆ,
ਹਾਂ, ਪਰ ਤੇਰੇ ਪਨੀਰੀ ਹਲੇ ਨਿਕਲਣ ਨਹੀਂ ਲੱਗੀ ਤੀ ਨਾ, ਉਹਦਾ ਫਰਕ ਬਹੁਤ ਆ।
ਪਤਾ ਨਹੀਂ ਹੁਣ।
ਬਾਕੀ ਤਾਂ ਦਿਨ ਚ ਬੀਜੀ ਤੀ,
ਮੈਂ ਸਵੇਰੇ ਇਸ ਟਾਈਮ ਸਮਝ ਲਾ ਦਸ ਦਸ ਕੁ ਵਜੇ।
ਮੈਂ ਰਾਤ ਨੂੰ ਵੀ ਆ ਆ ਦੋ ਕਹਿ ਰਿਹਾ। ਬਾਕੀ ਆ ਠੀਕ ਆ ਬਾਈ, ਆ ਤਿਹੱਤਰ ਜ਼ੀਰੋ ਇੱਕ ਜਿਹੜੀ ਆ ਵਧੀਆ ਤਿਹੱਤਰ ਤੇ
ਉਹ ਛਿੱਟੇ ਦਾ ਵੀ ਫਰਕ ਹੈ, ਮੈਂ ਦਿੱਤਾ ਤਾਂ ਉਹ ਚ ਤੂੰ ਰਲ ਗਿਆ ਦਾ ਨਾਲ ਮੇਰੇ ਵਿੱਚ, ਅੱਧਾ ਛਿੱਟਾ ਤੇਰਾ ਅੱਧਾ ਮੇਰਾ।
ਐ ਤਾਂ ਤੈਂ ਉਹਨੂੰ ਵੀ ਤੈਂ ਦਿੱਤਾ ਤਾ। ਦੱਸ
ਹੁਣ ਜਿਹੜਾ ਸਹੀ ਖੜਾ ਉਹ ਮੈਂ ਦਿੱਤਾ, ਉਹ ਜਿਹੜਾ ਦੂਆ ਹੋ ਗਿਆ ਉਹ ਤੇਰਾ ਏ।
ਭੁਲੇਖਾ ਕੱਢਦੇ, ਤੂੰ ਦੂਏ ਲੋਟ ਨੂੰ ਦੇ ਰਿਹਾ ਤਾਂ ਮੈਂ ਦੂਏ ਲੰਬੇ ਲੋਟ ਨੂੰ ਦੇ ਰਿਹਾ ਤਾ।
ਹਾਂ ਦੇਖ ਲੈ ਫਿਰ ਫਾਂਟਾ ਕਿੱਧਰੋਂ ਦੇਖਦੀਆਂ, ਉਹ ਦੇਖ ਲਾ ਉੱਤਾ,
ਲੰਬੇ ਲੋਟ ਨੂੰ ਤੂੰ ਇਸ ਲੋਟ ਨੂੰ ਦੇ ਰਿਹਾ ਤਾ, ਮੈਂ ਇਸ ਲੋਟ ਨੂੰ ਦਿੱਤੇ ਆ ਵੀਰੇ।
ਉਹ ਮੈਂ ਬਾਹਰ ਤੇ ਦਿੱਤੀ ਵੀ ਆ, ਉਹ ਦੇਖ ਆ ਦੇਖ ਲਾ ਫਾਂਟਾ ਇੱਧਰ ਵਾਲੀਆਂ ਦਿਖਦੀਆਂ ਉਹ ਦੇਖ।
ਨਾ ਝੂਠ ਬਾਈ, ਦੇਖੋ ਆ ਹੁਣ ਰੱਖਣਾ ਕਾ ਠੀਕ। ਉਹ ਪਤਾ ਮੈਂ ਫਰਕ ਹੋਰ ਆ ਬਾਈ, ਇਹ ਵੀ ਫਰਕ ਦਿਖਾ ਦਿੰਦਾ ਹੁੰਦਾ ਤੁਹਾਨੂੰ ਪਨੀਰ ਦੇ ਨਾਲ ਜਾ ਕੇ ਬਾਈ।
ਹੂੰ
ਤੱਪੜ ਤੁੱਪੜ ਤੇ ਨਾ ਬੀਜੇ ਬਾਈ, ਗਲਤੀ ਆ ਇਹ, ਪੁੰਨੋ ਆ ਜਾਂਦਾ ਚੱਕ ਚੱਕ ਜੋ ਕਰਕੇ ਪੰਗਾ ਕਰ ਲਿਆ ਤੇ ਮੜਾ ਬਾਹ ਕੇ ਬੀਜੇ। ਮੈਂ ਤੁਹਾਨੂੰ ਦੱਸ ਦਿੰਦਾ ਉਧਰ ਕਾਤੇ ਵਧੀਆ ਜੰਮੀ ਵੀ ਆ, ਦੇਖੋ ਉਹ ਸਾਈਡ ਕੋ ਛਿੱਦੀ ਜੀ ਪੈ ਗਈ ਸਾਰੀ ਉਹ। ਇੱਕ ਤਾਂ ਚਲੋ ਕਿਆਰਾ ਵੀ ਬਹੁਤ ਬੜਾ ਏ, ਦੂਆ ਫਿਰ ਵੀ ਪਨੀਰੀ ਛਿੱਦੀ ਤਾਂ ਹੈਗੀ ਆ, ਟੇਢੇ ਹੋਣ ਲੱਗ ਗਏ, ਕਿਆ ਚੱਕਰ ਆ ਯਾਰ। ਆਹ ਲੈ ਹਜੇ ਤਾਂ ਐਡੀ ਬੜੀ ਵੀ ਨਹੀਂ ਹੋਈ ਹੈਗੀ ਕਿ ਹਵਾ ਨੇ ਕਰਤੀ।
ਮੈਂ ਗੰਨਾ ਵੀ ਗਿਰਨ ਲੱਗ ਗਈ।
ਹਾਂ, ਆਹ ਪਤਾ ਕਿਆ ਚੱਕਰ ਹੈ ਜਗਦੀਪ, ਇੱਧਰ ਹੀ ਸੜਾ ਦੇਖ, ਆ ਆਖਣਾ ਚਾਹੀਦੀ ਤੀ।
ਆ ਆ ਆ ਦੇਖ, ਆ ਛਿੱਟਾ ਮੇਰਾ ਇੱਧਰਲੇ ਪਾਸੇ ਦੇਖ।
ਉਹ ਜੀ ਚੱਲ ਠੀਕ ਹੈ, ਚੱਲ ਠੀਕ ਹੈ, ਠੀਕ ਹੈ, ਮੰਨ ਲੈਂਦਾ। ਆਹ ਵੀਰੇ ਉਰੇ ਰੂਟਾਵੀਟਰ ਦਾ ਗੇੜੇ ਲੱਗੇ ਵੇ ਤੇ ਦੋ, ਇਹ ਪਨੀਰੀ ਬੀਜਣ ਤੇ ਪਹਿਲਾਂ।
ਕਾਦ
ਹਾਂਜੀ, ਰੂਟਾਵੀਟਰ ਆ ਸਾਈਡਾਂ ਮੈਂ ਗੇੜੇ ਮਾਰੇ ਤੇ ਹਰਸ਼ਵੀਰ ਵਾਲੇ ਰੂਟਾਵੀਟਰ ਨਾਲ।
ਅੱਛਾ ਸਾਈਡਾਂ ਪਰ। ਅੱਛਾ,
ਹਾਂ, ਇਹ ਮੈਂ ਇਹਦੇ ਕਰਕੇ ਪਨੀਰੀ ਆ ਆ ਇੱਧਰ ਇਹ ਸੁੱਕਾ, ਇਹ ਇੱਕ ਨੇ ਤੋੜਤਾ। ਹੁਣ ਉਹ ਪਰਲੀ ਪਨੀਰੀ ਬੀਜੀ ਜਿਹੜੀ, ਉਹ ਇੱਕ ਵਧੀਆ ਜੰਮੀ ਵੀ ਆ, ਉਹ ਵੀ ਦੇਖ ਲੈ ਬਾਹ ਕੇ ਸੁਹਾਗਾ ਮਾਰ ਕੇ ਫੇਰ ਬੀਜੀ ਆ, ਸਮਝ ਗਿਆ? ਇਹ ਫਰਕ ਪੈ ਗਿਆ। ਚਲੋ ਜਿੰਨੀ ਕੁ ਲੱਗੀ, ਬਾਕੀ ਜਗਦੀਪ ਨਾਲ ਦੇ ਹੈਗੀ ਆ ਫਾਲਤੂ। ਸਭ ਨੂੰ ਕਹਤਾ ਵੀ ਬਾਈ ਦਿਹਾ ਨਹੀਂ ਕਰਨੀ ਕਿਸੇ ਨੂੰ। ਹੈਂ
ਕਾਲ ਪੈਣੇ ਵਾਲਾ ਹੀ ਕੰਮ ਹੋ ਗਿਆ ਪਨੀਰੀ ਦਾ ਤਾਂ ਹਨਾ।
ਯਾਰ, ਪਨੀਰੀ ਹੋਰਾਂ ਦੀ ਵੀ ਹੈਗੀ ਕਈਆਂ ਦੀ।
ਆ ਦੇਖ, ਤੈਨੂੰ ਮੈਂ ਕਿਹਾ ਕਿਹਾ ਤਾਂ ਵੀ ਆ ਲਾਈਨ ਭਰ ਲਾ, ਉਹ ਦੇਖ ਲਾ।
ਹਾਂ ਚਲੋ ਇਦਾਂ ਨਿਕਲਿਆ ਜੀ।
ਮੈਂ ਨਹੀਂ, ਫੇਰ ਵੀ ਫਰਕ ਤਾਂ ਹੈਗਾ ਯਾਰ। ਹੁਣ ਇਹਨੇ ਅੱਜ ਪਾਣੀ ਲਾਉਣਾ, ਇਹਨੇ ਫੇਰ ਉਹਦੇ ਥੱਲੇ ਹੀ ਆ ਜਾਣਾ
ਚਲੋ ਉਹ ਤਾਂ ਠੀਕ ਆ, ਜਿਹੜੀ ਆ ਗਿਰਨੇ ਵਾਲੀ ਬਿਮਾਰੀ ਇਹ ਪਤਾ ਨਹੀਂ ਕਿਆ ਯਾਰ।
ਯਾਰ। ਇੱਕ ਨਾ ਡੱਬ ਨਹੀਂ ਪੈਣੇ ਚਾਹੀਦੇ ਸਾਲੇ ਪਨੀਰੀ ਨੂੰ ਯਾਰ, ਇਹ ਕੋਈ ਚੱਕਰ ਆ ਵਾਲਾ।
ਹਾਂ ਉਹੀ ਤਾਂ ਗੱਲ ਹੈ। ਹੈਂ, ਇਹ ਉਹੀ ਮੈਨੂੰ ਤਾਂ ਸਪਰੇਅ ਦਾ ਹੀ ਲੱਗਦਾ।
ਨਹੀਂ ਨਹੀਂ ਨਹੀਂ, ਸਨਕੂਰ ਯਾਰ ਮੈਂ ਕਰੀ ਹੋਈ, ਮੈਂ ਨਾਲੇ ਲੀਡਰ ਕਰੀ ਹੋਈ ਆ।
ਹਾਂ ਫਿਰ ਫਿਰ ਕਿਆ ਚੱਕਰ ਆ?
ਕਿਆ ਕਹਿ ਸਕਦੇ ਯਾਰ, ਛਿੱਟਾ ਜਦ ਉਹ ਉੱਕਣਾ ਛਿੱਟਾ ਦਾ ਸਾਰੇ ਖੇਤ ਦਾ,
ਕਿ ਤੋਤੇ ਐ, ਤੋਤੇ ਵੀ ਬਹੁਤ ਪਏ।
ਇੰਨੀ ਕਿੰਨੀ ਕਿ ਚੁੱਕ ਲੈ ਗਏ ਸਾਲੇ।
ਆਹੋ ਉਹ ਵੀ ਨਹੀਂ ਪਤਾ।
ਨਹੀਂ, ਹੁਣ ਉਹ ਬਰਾਬਰ ਛਿੱਟਾ ਦਾ ਉੱਕਣਾ ਦਾ ਛਿੱਟਾ ਸਾਰੇ ਖੇਤ ਦਾ ਕਿਆਰੇ ਦਾ ਹੋਣਾ ਚਾਹੀਦਾ।
ਹਾਂ ਉਹ ਲੁਕ ਗਿਆ ਤਾਂ ਉਹ ਮਾੜਾ ਮੋਟਾ ਗਾਰਾ ਉੱਧਰ ਲੇਲੀ ਜੀ ਹੋ ਗਈ, ਗਲਤੀ ਹੈ ਆਪਣੀ।
ਨਹੀਂ
ਚਲ ਚੱਲ ਕੋਈ ਗੱਲ ਨਹੀਂ, ਰੇ ਪਾ ਦੇਵਾਂ ਮਾੜਾ ਜਿਹਾ, ਕਾਲੀ ਜੀ ਹੋ ਜਵੇ।
ਡਾਇਆ ਛੱਡਦੇ ਜੇ ਥੋੜਾ ਜਿਹਾ ਯੂਰੀਆ ਪਾ ਦੇ ਮਾੜਾ ਮੋਟਾ।
ਠੀਕ ਆ। ਮੈਂ ਕਹਿੰਦਾ ਪਾਣੀ ਨਾ ਲਾਵਾਂ ਯਾਰ, ਸੁਕਾਉਣੀ ਆ ਇਹ। ਆਹ ਵਧੀਆ ਹੋਈ ਵੀ ਆ। ਜਗਦੀਪ ਦੇ ਬਈ ਪਨੀਰੀ ਕੋਲ ਪਹੁੰਚ ਗਏ ਤੇ ਆਹ ਜਗਦੀਪ ਦੀ ਪਨੀਰੀ ਆ, ਤੇਰਾਂ ਚੌਦਾਂ ਦਿਨ ਹੋ ਗਏ ਤੇ ਪੱਟੀ ਇੱਕ ਡੱਕਾ।
ਹਾਂ
ਤੇ ਇਹ ਬਈ ਵਧੀਆ, ਉਹੀ ਗੱਲ ਆ, ਤੱਪੜ ਦਾ ਫਰਕ ਆ। ਹੁਣ ਦੇਖੋ ਆਹ ਮੇਰੇ ਤੇ ਦੋ ਦਿਨ ਪਹਿਲਾਂ ਬੀਜੀ ਵੀ ਇਹਨੇ, ਜਿਹੜੀ ਮੈਂ ਹੁਣ ਬੀਜ ਕੇ ਗਏ ਅਸੀਂ ਜਾਂ ਮਨਾਲੀ ਗਏ ਤੇ ਇਹਨੇ ਦੋ ਦਿਨ ਪਹਿਲਾਂ ਬੀਜਤੀ ਤੇ ਮੈਂ ਦੋ ਦਿਨ ਬਾਅਦ ਬੀਜੀ ਆ ਉਹ ਜਿਹੜੀ ਤਿਹੱਤਰ। ਤੇ ਇਹ ਫਿਰ ਵੀ ਉਹਦੇ ਨਾਲ ਡੇਢ ਦੋ ਉਂਗਲ ਬੜੀ ਆ, ਡੇਢ ਕੁ ਉਂਗਲ।
ਲੱਗਲ
ਆਹ ਦੇਖੋ ਬਾਈ ਪਨੀਰੀ ਪੱਟ ਲਿਆ ਆ। ਆਹ ਲੈ ਕਿੰਨੇ ਆ, ਆਹ ਲਓ, ਆਹ ਦੇਖੋ ਬਾਈ।
ਕਰ।
ਓਏ ਉਰੇ ਐ ਰੱਖ ਮਿੱਤਰ, ਪੁੱਠਾ ਹੱਥ ਕਰ ਲਿਆ। ਆਹ ਦੇਖੋ ਬਾਈ ਪੂਰੇ ਇੱਕ ਗਿੱਠ ਦੇ ਜੇ ਹੋ ਚੱਲੀ, ਸਮਝ ਲਓ ਚੌਦਾਂ ਬਿਨਾਂ ਯੂਰੀਏ ਤੇ, ਹਲੇ ਯੂਰੀਆ ਵੀ ਨਹੀਂ ਪਾਇਆ ਬਾਈ।
ਹਾਂ ਯੂਰੀਆ ਨਹੀਂ, ਯੂਰੀਆ ਨਹੀਂ
ਆਹ ਕਿਆਰੀ ਵਧੀਆ। ਚੱਲ ਬਾਅਦ ਘਾਟ ਨੂੰ ਇਹ ਹੈਗੇ ਆ ਮੇਰੇ ਕੋਲ, ਮੈਂ ਤਾਂ ਹੀ ਨੂੰ ਕਹਾਂ ਮੈਂ ਹਮ ਹੀ ਨਾ ਭਰਦੇ ਕਿਸੇ ਨੂੰ ਵੀ, ਵੀ ਆਹੀ ਲਾਉਣੀ ਆ ਆਪਾਂ।
ਨਾ ਤਾਂ ਦਸ ਦੇਣੀ ਨਾ ਉਹ ਦੇਣੀ ਆ।
ਹਾਂ ਹਾਂ ਬਾ ਠੀਕ ਆ,
ਉਹ ਛੱਬੀ ਫੁੱਟ ਬੀਜਿਆ ਵੀਹ ਕਿਲੋ, ਉਹਦੇ ਚ ਮਾੜਾ ਮੋਟਾ ਹੀ ਲਾਉਣਾ ਮੈਂ ਤਾਂ, ਢਾਈ ਤਿੰਨ ਕਿੱਲੇ ਲਾਉਣੇ ਆ।
ਬਾ ਠੀਕ ਹੈ, ਠੀਕ ਹੈ। ਬਸ ਆਪਣਾ ਸਰ ਜਾਣਾ, ਮੈਂ ਟੈਨਸ਼ਨ ਨਾ ਲਵਾਂ।
ਨਾ ਤੈਨੂੰ ਲੈਣ ਦਿੱਤੀ ਆ।
ਹੁਣ ਦੇਖੋ ਜਿਵੇਂ ਆਹ ਪਨੀਰੀ ਹੈ ਬਾਈ, ਆਹ ਜਿਵੇਂ ਪਾਣੀ ਜਾਂ ਕੁਝ ਹੋਰ ਲੱਗਦਾ ਉਵੇਂ ਉਵੇਂ ਵਧੀਆ ਬਣਦੀ ਜਾ ਰਹੀ ਹੈ, ਉਹ ਮੇਰੇ ਵਾਲੀ ਸਿੱਧੀ ਹੋਈ ਜਾ ਰਹੀ ਹੈ। ਇਹ ਪਤਾ ਨਹੀਂ ਕਿਆ ਚੱਕਰ ਹੈ, ਇਹ ਪਤਾ ਨਹੀਂ ਕਿਆ ਚੱਕਰ ਹੋਇਆ ਵਾ ਕਿਆ ਨਹੀਂ, ਸਮਝ ਨਹੀਂ ਆ ਰਹੀ ਇਹਦੀ।
ਪਤਾ ਨਹੀਂ ਯਾਰ ਕਿਆ ਚੱਕਰ ਆ ਤੇਰੇ ਸਾਹਮਣੇ ਆ। ਇੱਕੋ ਦਿਨ ਦੀ ਬਜਾਈ ਆ ਆਪਣੀ ਹੈ।
ਹਾਂ, ਇਹ ਸਵੇਰ ਟਾਈਮ ਦੀ, ਮੇਰੇ ਸ਼ਾਮ ਟਾਈਮ ਦੀ।
ਹਾਂ ਬਸ ਤੈਂ ਹਾਂ ਤੂੰ ਮੈਨੂੰ ਹਲੇ ਕਹਿੰਦਾ ਵੀ ਸਵੇਰੇ ਨਾ ਬੀਜ ਧੁੱਪਾਂ ਏ ਨਾਲੇ ਕਿਆ ਏ।
ਬੀਜ ਵੀ ਹਾਂ, ਪਰ ਬੀਜ ਅਸੀਂ ਅਲੱਗ ਅਲੱਗ ਦੁਕਾਨਾਂ ਤੇ ਲੱਤਾ ਹੋਇਆ।
ਇਹ ਬਾਈ ਨੇਮ ਸੁਪਰੀਮ ਆ, ਤੈਂ ਤੇਰਾ ਯਮਨਾ ਦਾ।
ਹਾਂ ਹਾਂ, ਉਹ ਦਵਾਇਆ ਤਾਂ ਆਪਾਂ ਯਮਨਾ ਯਮਨਾ ਵਾਲਾ ਬੀਜੇ ਤਾਂ ਬਾਈ।
ਹਾਂ ਯਮਨਾ ਦਾ। ਹੁਣ ਉਹ ਜਿਹੜਾ ਮੇਰੇ ਛੱਬੀ ਆ ਉਹ ਯਮਨਾ ਦਾ ਹੀ ਆ।
ਹਾਂ, ਕੋਈ ਇਹ ਤਾਂ ਚੱਕਰ ਤਾਂ ਨਹੀਂ ਕਿ ਯਮਨਾ ਦਾ ਤੇਰਾ ਛੱਬੀ ਵੀ ਉੱਪਣਾ ਨਿਕਲਿਆ ਪਾ ਨਹੀਂ ਤਾਂ ਦੂਈਆਂ ਛੱਡੇ ਨੇ ਜੰਮਣੇ ਚ।
ਨਹੀਂ ਇਹਦਾ ਕਿਆ ਨਹੀਂ, ਉਹ ਤਾਂ ਇਹਦੇ ਚ ਜੰਮਣੇ ਚ ਹੋ ਗਿਆ ਤੇਰੀ ਜੰਮੀ ਤਾਂ ਫੁੱਲ ਜੰਮੀ ਹੋਈ ਤਾਂ ਫੁੱਲ ਤੀ।
ਹਾਂ, ਜੰਮਣ ਦੇ। ਹਾਂ, ਮੇਰੀ ਜੰਮੀ ਪੂਰੀ ਤੀ। ਹਾਂ, ਜੰਮੀ ਪੂਰੀ ਤੀ।
ਮੇਨ ਤਾਂ ਜਰਮੀਨੇਸ਼ਨ ਹੀ ਹੁੰਦਾ, ਜਦ ਆਪਾਂ ਨੇ ਦੱਬਤੀ ਪਨੀਰੀ ਉੱਥੇ ਜੰਮਣੀ ਚਾਹੀਦੀ ਆ।
ਹੂੰ ਹਾਂ, ਉਹ ਇਹ ਤਾਂ ਗੱਲ ਉੱਥੇ ਪੂਰੀ ਜੰਮੀ।
ਖੇਤ ਦੀ ਤਾਂ ਗੱਲ ਬਾਅਦ ਚ ਆ, ਉੱਥੇ ਤਾਂ ਤੁਹਾਡਾ ਖੇਤ ਦਾ ਨੁਕਸ ਹੋਊਗਾ।
ਹਾਂ ਹਾਂ, ਉੱਥੇ ਉਹ ਪੂਰਾ।
ਉੱਥੇ ਤਾਂ ਦਾਣੇ ਨੇ ਤਾਂ ਜਦ ਗਰਮੈਸ਼ ਚ ਦਾਣਾ ਜੰਮਿਆ ਸਮਝ ਲਾ, ਪਨੀਰੀ ਦਾ ਜਰਮੀਨੇਸ਼ਨ ਦਾ ਇੱਕ ਨੰਬਰ ਆ।
ਹਾਂ, ਉਹ ਪੂਰਾ, ਉਹ ਵਧੀਆ, ਉਹ ਕੱਲਾ ਕੱਲਾ ਦਾਣਾ ਦਾ ਇਹ ਫਰਕ ਪੈ ਗਿਆ।
ਹਾਂ ਬਸ
ਚਲੋ ਬਾਈ ਦੇਖਦੇ ਆ। ਆਹ ਪਨੀਰੀ ਵਧੀਆ ਮਾਰਦੀ ਆ ਲਹਿਰਾਂ, ਹਵਾ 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 ਨਾਲ ਦੇਖੋ ਕਿਵੇਂ ਕਰਦੀ ਜਾਂਦੀ ਹੈ।
ਠੀਕ ਆ। ਆਰ ਇੱਕ ਹੋਰ ਦੇਖ ਲਾ, ਇੱਕ ਵੀ ਦਿਨ ਕਹੇ ਕਿਆਰੇ ਚ ਮੈਨੂੰ ਪਾਣੀ ਕੱਢਿਆ ਵਾ ਦਿਖਾ,
ਹਾਂ, ਕੋਈ ਪਾਣੀ ਨਹੀਂ ਕੱਢਿਆ ਬਾਈ ਇਹਦੇ ਚੋਂ।
ਇਹ ਧੁੱਪਾਂ 'ਚ ਪਾਲਿਆ,
ਜਿੱਦਾਂ ਲਾਈਵ ਜਿਵੇਂ ਕਹਿ ਵੀ ਸਵੇਰੇ ਪਾ ਦੋ ਕੱਢ ਦੋ, ਨਾ ਉਹ ਨਹੀਂ ਕਰਿਆ।
ਇੱਕ ਵੀ ਦਿਨ ਪਾਣੀ ਨਹੀਂ ਕੱਢਿਆ।
ਸ਼ਾਮ ਨੂੰ ਪਾਉਂਦਾ ਪਰ ਹੈ ਨਾ, ਸਵੇਰੇ ਵੀ ਪਾ ਦਿੰਦਾ, ਇਹਦਾ ਟਾਈਮ ਇਹ ਦੇਖ।
ਨਹੀਂ ਸਵੇਰੇ ਵੀ ਪਾ ਦੇਣਾ, ਮੇਰਾ ਕੋਈ ਟਾਈਮ ਟੇਬਲ ਨਹੀਂ।
ਇਹਦਾ ਉਹ ਕਹਿੰਦੇ ਉਹ ਕੰਮ ਆ ਵੀ ਵਧੀਆ ਤੁੱਕੇ ਨਾਲ ਚੱਲੀ ਜਾ ਰਿਹਾ, ਵਧੀਆ ਬਣ ਗਈ। ਨਹੀਂ ਨਹੀਂ ਬਾਈ, ਖੇਤਾਂ ਦਾ ਫਰਕ ਹੈ।
ਤਿੰਨ ਇਹ ਹੋ ਸਕਦਾ ਹੈ
ਹਾਂ, ਇਹ ਵਧੀਆ ਹੋਈ ਬਾਈ ਪਨੀਰੀ, ਪਨੀਰੀ ਇੱਕ ਨੰਬਰ।
ਤੇਰੇ ਸਾਹਮਣੇ। ਠੀਕ ਹੈ,
ਹਾਂ, ਐਨ ਘੈਂਟ ਪਨੀਰੀ ਹੋਈ ਵੀ। ਜਗਦੀਪ ਦੇ ਹੱਥ ਤੇ ਤਾਂ ਹੀ ਤਾਂ ਮੈਂ ਛਿੱਟਾ ਦਵਾਇਆ ਤਾਂ ਉੱਥੇ ਪਤਾ ਨਹੀਂ ਕਿਆ ਕਰਿਆ ਇਹਨੇ,
ਮੇਰੇ ਹੱਥ ਵਾਲਾ ਤਾਂ ਠੀਕ ਆ।
ਗਲਤੀ ਹੋ ਗਈ, ਪਤਾ ਕਹਾਣੇ ਨੂੰ ਹੋ ਗਿਆ।
ਲੈ ਮੈਨੂੰ ਕਾਹਤੇ ਹੋਇਆ।
ਹਾਂ, ਲੋ ਜੀ ਬਾਈ, ਮੰਡ 'ਚ ਖੇਤ ਬਾਣਾ ਹੈ ਤੇ ਤੇ ਬਾਹ ਹੋ ਗਿਆ ਸਵੇਰੇ ਛੇ ਵਜੇ ਤੇ ਆਇਆ ਹੋਇਆ ਤਾਂ ਗਿਆਰਾਂ ਵੱਜ ਗਏ, ਪੰਜ ਘੰਟੇ ਹੋ ਗਏ ਦੋਨੋਂ ਸਾਈਡ ਬਾਹ ਤੇ। ਸਮਝ ਲਓ ਵੀ ਪੰਦਰਾਂ ਕਿੱਲਿਆਂ ਦੇ ਗੇਟ 'ਚ ਪਾੜ ਪੈ ਗਿਆ, ਪੰਦਰਾਂ ਕਿੱਲਿਆਂ ਨੂੰ ਪਾੜ ਪਾ ਹੋ ਗਈ ਤੇ ਪੰਜ ਘੰਟਿਆਂ 'ਚ ਵਧੀਆ ਉਹਦੇ ਨਾਲ ਰਿਹਾ। ਤੇ ਬਾਈ ਐਤਕੀ ਪਹਿਲੀ ਵਾਰ ਹੋਇਆ ਵੀ ਮੰਡ 'ਚ ਇੰਨੀ ਦੇਰ ਬਾਅਦ ਜੇ ਕੱਦੀ ਕਣਕ ਵੱਢੀ ਹੋਈ ਆ, ਇੰਨੀ ਦੇਰ ਬਾਅਦ ਖੇਤ ਵਾਹੁਣ ਲੱਗੇ, ਨਾ ਦੇਖੋ ਕੋਈ ਮੀਂਹ ਪਿਆ ਨਾ ਵਾਸਤੇ, ਉਹ ਤੋਂ ਬਾਅਦ ਵੀ ਖੇਤ ਇੰਨੇ ਵਧੀਆ ਬਣੇ ਆ। ਦੇਖੋ ਕੋਈ ਡਲਾ ਨਹੀਂ, ਕੋਈ ਕੁਛ ਨਹੀਂ, ਇੰਨੇ ਘੈਂਟ ਖੇਤ ਬਣੇ ਆ ਵੀ ਆ ਪਾੜ ਪਾਈ ਹੋਈ ਇੱਧਰ ਨੂੰ ਦੂਰ, ਇੱਧਰ ਨੂੰ ਪਾੜ ਪਈ ਹੋਈ ਆ, ਪੰਜ ਪੰਜ ਗੇੜੇ ਸਾਈਡਾਂ ਪਰ ਨੂੰ ਦੂਰ ਦੇ, ਮੰਨ ਲਓ ਵੀ ਥੋੜਾ ਥੋੜਾ ਹੀ ਰਹਿ ਗਿਆ ਤਾਂ ਬਾਕੀ ਵਿਚਾਲੇ ਪਾੜ ਪਈ ਹੋਈ ਆ। ਫਿਰ ਵੀ ਖੇਤ ਇੰਨੇ ਘੈਂਟ ਬਣੇ, ਕਦੇ ਮੰਡ 'ਚ ਇੱਕਣਾ ਨਹੀਂ ਬਣੇ ਹੈਗੇ, ਨਹੀਂ ਤੇ ਡਲੇ ਬਣ ਜਾਂਦੇ, ਡਲੇ ਜੇ ਪੱਟ ਹੋ ਜਾਂਦੇ ਆ। ਇਹ ਕੋਈ ਕਹਿ ਨਹੀਂ ਸਕਦਾ ਵੀ ਹਾਂ ਵੀ ਰੌਣੀ ਕਰਕੇ ਐਂ ਲੱਗਦਾ ਜਿਵੇਂ ਰੌਣੀ ਕਰਕੇ ਖੇਤ ਵਾਹੇ ਹੁੰਦੇ ਆ, ਇੱਕਣਾ ਖੇਤ ਬਣ ਗਏ ਸਾਰੇ। ਤੇ ਨੌ ਨੌ ਦੀਆਂ ਤਵੀਆਂ ਲਿਖਿਆ, ਉਹਦਾ ਪਤਾ ਨਹੀਂ ਤਾਂ ਕੱਟ ਵਾਲੀ ਤਵੀਆਂ ਦਾ ਹੀ ਕੋਈ ਕੋਈ ਫਰਕ ਆ, ਅੱਗੇ ਕੱਟਾਂ ਇਹਦੇ ਪਿੱਛੇ ਦੂਈਆਂ। ਪਰ ਬਹੁਤ ਪਟਾਈ ਕਰਨੀ ਆ ਬਾਈ, ਪਹਿਲੇ ਹਾਈ 'ਚ ਚੱਲਦਾ ਰਿਹਾ ਇਹ ਤੇ ਕਿਤੇ ਜਦ ਦੂਰ ਨੂੰ ਪੂਰੇ ਉਹਦੇ ਬਾਅਦ ਜ਼ਿਆਦਾ ਇੱਕਣਾ ਮਾਰਨਾ ਤਾਂ ਸੀ ਟੂ 'ਚ, ਨਹੀਂ ਤੇ ਪਹਿਲੇ ਹਾਈ 'ਚ ਐਨ ਵਧੀਆ ਚੱਲਦਾ ਤਾ, ਸੋਲਾਂ ਸੌ ਚੱਕਰ ਪਰ, ਨਾਲੇ ਤੇਲ ਘੱਟ ਖਾਂਦਾ, ਐਨ ਵਧੀਆ ਵਹਾਈ ਕਰਦਾ ਹੈ। ਸਵੇਰ ਦਾ ਇੱਕਣੇ ਹੋਇਆ ਤਾਂ ਪਾਣੀ ਤਾਂ ਥੋੜ੍ਹਾ ਪੀ ਲਿਆ, ਨਵਕਰਨ ਨੂੰ ਕੱਦਾ ਬੁਲਾਇਆ ਹੋਇਆ, ਸਾਰੇ ਖੇਤ ਵਾਹ ਹੋ ਗਿਆ। ਹੁਣ ਜਦ ਇੱਥੇ ਦੋ ਢਾਈ ਕਿੱਲੇ ਰਹਿੰਦੇ ਤੇ ਜਦ ਮੈਂ ਫੋਨ ਕਰਿਆ ਤਾਂ ਵੀ ਨਵਕਰਨ ਕੋਲ ਲੱਸੀ ਲੁੱਸੀ ਭੇਜ ਦਿਓ, ਰੋਟੀ ਤਾਂ ਘਰੇ ਜਾ ਕੇ ਹੀ ਖਾ ਲੂੰਗਾ।
ਸਫਾਈ ਕਰਦੇ ਤੇ ਘਰ ਅਸੀਂ।
ਤੇ ਇਹ ਹੁਣ ਆਇਆ, ਉਹ ਵੀ ਮੈਂ ਚੱਲ ਪਿਆ ਤਾ, ਫੋਨ ਕਰਦਾ ਤਾਂ ਮੈਂ ਚਾ ਹੁਣ ਤਾਂ ਰਹਿਣੇ ਦੇਵੇ, ਪਰ ਇਹ ਇੱਥੇ ਪਹੁੰਚ ਗਿਆ। ਪਹਿਲਾਂ ਵੀ ਖੇਤ ਵਾਹ ਹੋ ਗਏ।
ਸਫਾਈ ਕਰਦੇ ਤੇ ਘਰ, ਤਾਂ ਕਰਕੇ ਲੇਟ ਹੋ ਗਿਆ।
ਹੂੰ ਉੱਧਰ ਵੀ ਬਹੁਤ ਘੈਂਟ ਖੇਤ ਬਣੇ ਆ, ਤੁਹਾਨੂੰ ਉਹ ਵੀ ਦਿਖਾ। ਲੱਸੀ ਲੈ ਕੇ ਆਇਆ ਫਿਰ ਇਹ। ਮੈਂ ਚੱਲ ਥਿਆ ਬਹੁਤ ਲੱਗੀ ਹੋਈ ਤੇ ਹੁਣ ਮੈਨੂੰ ਐ ਤਾਂ ਵੀ ਜਾ ਕੇ ਉੱਥੇ ਖੜਾ ਕੇ ਮਾੜਾ ਉਹ ਕੋਠੀ 'ਚ ਪੈਂਦਾ ਨੇਤਰ ਬਾਈ ਨਾਲ ਉਹਦੇ 'ਚ, ਤੇ ਪਰ ਇਹਨਾਂ ਨੂੰ ਪਹੁੰਚ ਗਿਆ ਇਹ। ਆਹ ਸਾਈਡ ਇੱਕ ਗੇੜਾ ਰਹਿ ਗਿਆ, ਜੱਗੇ ਨੇ ਪੈਪ ਵਿਛਾਇਆ ਹੋਇਆ, ਪਾਣੀ ਲਾਉਂਦਾ ਇੱਧਰ ਗੰਨੇ ਨੂੰ, ਆਹ ਮੋਟਰ ਤੇ ਆਪਣੀ ਤੇ। ਇਹ ਵੈਸਾ ਮੈਂ ਕਿਹਾ ਚੱਲ ਲਾ ਲਿਆ ਕਰ, ਕਹਿੰਦਾ ਮੈਂ ਆਪੇ ਚੱਕ ਕੇ ਮਾਰ ਦੂੰਗਾ ਰੂਟਾਵੇਟਰ, ਮੈਂ ਘੁਮਾ ਦੀ। ਬਸ ਇੱਥੇ ਪੰਚਾਇਤ ਦੀ ਰਹਿ ਗਈ, ਬਾਕੀ ਸਾਰੇ ਖੇਤ ਵਾਹ ਹੋ ਗਏ ਬਾਈ। ਹੁਣ ਸਾਰੀ ਵਹਾਈ ਚੱਲਦੀ ਹੈ। ਆ ਪੰਚਾਇਤ ਜੀ ਦੀ ਪੰਚਾਇਤ ਦੀ ਜਗ੍ਹਾ ਪਤਾ ਨਹੀਂ ਕਰਦੇ ਸੀ, ਆਹ ਰਹਿੰਦੀ ਹੈ ਬਸ। ਪੰਦਰਾਂ ਵੀਹ ਦਿਨਾਂ ਤੱਕ, ਮਹੀਨੇ ਤੱਕ ਇੱਥੇ ਪਾਣੀ ਪਾਣੀ ਦਿਖਣਾ ਸਾਰੇ ਕਿਤੇ, ਪਾਣੀ, ਹਰੀ ਹਰੀ ਜੀਰੀ, ਫਿਰ ਉਹਦੇ ਬਾਅਦ ਹਰੀ ਹੋ ਜਾਣੀ ਜੀਰੀ, ਹਰਿਆਲੀ ਅਲੱਗ ਅਲੱਗ। ਤੇ ਆਹ ਟਾਈਮ ਠੀਕ ਆ ਬਾਈ, ਸੱਜਰੇ ਸੱਜਰੇ ਸਮਝ ਲਓ ਦਸ ਪੰਦਰਾਂ ਕਿੱਲੇ ਪਾੜ ਪੈ ਜਾਵੇ, ਜੇ ਦੂਰ ਕਰਨ ਸੱਤ ਅੱਠ ਕਿੱਲੇ ਠੀਕ ਆ। ਇਸ ਟਾਈਮ ਤੱਕ ਗਿਆਰਾਂ ਵੱਜ ਚੱਲੇ, ਉਹਦੇ ਬਾਅਦ ਧੁੱਪ ਬਹੁਤ ਹੋ ਜਾਂਦੀ ਹੈ ਬਾਈ, ਤੇ ਇੰਨੀ ਕੁ ਪਰੇ ਸੂਈ ਖੜੀ ਰਹਿੰਦੀ ਹੈ, ਇਹਨੂੰ ਤਾਂ ਕੋਈ ਫਰਕ ਹੀ ਨਹੀਂ ਹੈਗੇ ਮੀਟਰ ਵਾਲੀ ਗਰਮ ਵਾਲੀ, ਤੇ ਇੱਥੇ ਹੀ ਖੜੀ ਰਹਿੰਦੀ ਹੈ ਇਹ। ਬਾਕੀ ਐਤਕੀ ਪਤਾ ਨਹੀਂ ਗਰਮੀ ਕਰਕੇ ਮੀਂਹ ਮੂੰਹ ਨਹੀਂ ਪਏ ਹੈਗੇ, ਵੱਟਾਂ ਬੁੱਟਾਂ ਦਾ ਤਕਰੀਬਨ ਸਾਫ਼ ਹੀ ਆ, ਖਾਲ ਖਾਲ ਖੁਰਚ ਹੋਣੀ ਆ, ਬਾਕੀ ਤਾਂ ਵੱਟਾਂ ਸਾਫ਼ ਹੀ ਆ। ਬਸ ਮੇਨ ਮੇਨ ਵੱਟਾਂ ਨੂੰ ਮਾਰ ਕੇ ਆਲੇ ਦੁਆਲੇ ਨੂੰ ਰੂਟਾਵੀਟਰ ਨਾਲ ਗੇੜੇ, ਜਿੱਥੇ ਜਿੱਥੇ ਵੱਟ ਪਾਣੀ ਉੱਥੇ ਗੇੜੇ ਦੇ ਕੇ ਸੁਹਾਗਾ ਖਿੱਚ ਕੇ ਮਾੜੀ ਮਾੜੀ ਬਸ ਕਹੀਆਂ ਨਾਲ ਵੱਟ ਲੱਗਣੀ, ਆਪਣੇ ਖੇਤ ਤਿਆਰ ਹੈ। ਮੀਂਹ ਪੈ ਗਿਆ ਹਲਾਂ ਨਾਲ ਵਾਹ ਦੇਂਗੇ ਫੇਰ ਇਹਨੂੰ। ਵੈਸੇ ਖੇਤ ਹਲਾਂ ਨਾਲ ਵਾਹ ਹੋਣੇ ਚਾਹੀਦੇ ਆ, ਹਵਾ ਲੰਘ ਜਾਂਦੀ ਹੈ। ਤਵੀਆਂ ਤਾਂ ਫੇਰ ਥੱਲੇ ਕੇ ਉੱਕਣੀ ਬੰਦ ਜੀ ਕਰ ਦਿੰਦੇ ਮਿੱਟੀ। ਇਹਨੂੰ ਦੇਖਦੇ ਹਾਂ ਹਲਾਂ ਨਾਲ ਇਹ ਵੀ ਇੱਕ ਅੱਧੀ ਵਾਰ ਵਹਾਈ ਕਰ ਦੇਂਗੇ, ਪਰ ਜੇ ਹੁਣ ਪੱਟੇ ਤਾਂ ਡਾਲਾ ਬਣ ਜਾਣੇ। ਮਾੜਾ ਮੀਂਹ ਕਣੀ ਪੈ ਗਈ, ਹਲੇ ਹੈਗੇ ਪੰਦਰਾਂ ਵੀਹ ਦਿਨ, ਫਿਰ ਹਲ ਨਾਲ ਵਾਹ ਦੂੰਗੇ। ਇਹ ਤਾਂ ਹਲੇ ਵੀਹ ਪੱਚੀ ਤਰੀਕ ਦਿਨਾਂ ਤੱਕ ਲੱਗਣੀ ਆ ਜੀਰੀ ਇੱਥੇ, ਤੇ ਫੇਰ ਦੇਖਦੇ ਆ। ਆਹ ਜੱਗੇ ਦਾ ਗੰਨਾ ਵੀ ਵਧੀਆ ਹੋ ਗਿਆ। ਉੱਧਰ ਵੀ ਗੇੜਾ ਮਰਾ ਦਿੰਦੇ ਆ ਤੁਹਾਨੂੰ, ਦੂਜੇ ਪਾਸੇ ਜਿਹੜੇ ਬਾਏ ਆ। ਆਹ ਇੱਧਰਲੀ ਮੋਟਰ ਹੈ ਜੱਗੇ ਦੇ ਨਾਲ, ਪਰਾਂ ਵੀ ਚੱਲਣਾ, ਇੱਕ ਸਮਾਨ ਭੁੱਲ ਗਿਆ, ਉਹ ਚੱਕ ਕੇ ਲਿਆਉਣਾ।
ਆ ਦੇਖੋ ਬਾਈ, ਇੱਧਰ ਵੀ ਖੇਤ ਐਨ ਬਣ ਗਏ, ਐਨ ਬਣੇ ਪਏ ਆ ਭੁਰਭੁਰੇ ਜੇ ਐਨ। ਦੇਖੋ ਵੀ ਜਿਵੇਂ ਦੁਖਰ ਹੋ ਗਏ ਹੁੰਦੇ, ਐਨ ਗੱਲਬਾਤ ਬਣੀ ਹੋਈ ਹੈ ਇੱਥੇ। ਨਹੀਂ ਤੇ ਇੱਕਣਾ ਜਦ ਤਵੀਆਂ ਨਾਲ ਬੰਦੇ ਤਾਂ ਇੰਨੀ ਦੇਰ ਬਾਅਦ ਇੱਕਣਾ ਬੜੇ ਬੜੇ ਡਲੇ ਪੱਟ ਹੁੰਦੇ ਤੇ ਇੱਕਣਾ ਆਹ ਚੀਜ਼ ਹੁੰਦੀ ਹੈ। ਜਿਹੜੇ ਹੁਣ ਐਨ ਵਧੀਆ ਬਣੇ ਹੋਏ, ਕਿਤੇ ਕਿਤੇ ਉੱਠਿਆ ਵਾ, ਨਹੀਂ ਤਾਂ ਐਨ ਘੈਂਟ ਬਣੇ ਹੋਏ ਇੱਥੇ। ਦੂਜੇ ਰਹਿ ਗਏ ਤੇ ਬਾਹਰ ਮਾਰਨੇ ਆਹ ਕੰਮ ਰਹਿ ਗਿਆ।